ਲੁਧਿਆਣਾ ਦੇ ਵਿੱਚ ਟਿੱਬਾ ਰੋਡ ਤੇ ਇੱਕ ਫੈਕਟਰੀ ਮਾਲਕ ਤੇ ਉਸਦੇ ਕਰਮਚਾਰੀ ਨੇ ਕਟਰ ਨਾਲ ਹਮਲਾ ਕਰ ਦਿੱਤਾ। ਫੈਕਟਰੀ ਮਾਲਕ ਦੇ ਦੋਨੋਂ ਬਾਹਾਂ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਈਆਂ। ਗਨੀਮਤ ਰਹੀ ਕਿ ਸਮੇਂ ਅਨੁਸਾਰ ਕਟਰ ਉਸਦੇ ਹੱਥਾਂ ਤੋਂ ਖੋਹ ਲਿਆ ਗਿਆ, ਨਹੀਂ ਤਾਂ ਆਰੋਪੀ ਫੈਕਟਰੀ ਮਾਲਕ ਦੇ ਦੋਨੋਂ ਹੱਥ ਕੱਟ ਦਿੰਦਾ। ਫੈਕਟਰੀ ਮਾਲਕ ਦੀ ਹਾਲਤ ਗੰਭੀਰ ਹੈ ਤੇ ਉਸ ਨੂੰ ਸੀਐਮਸੀ ਭਰਤੀ ਕਰਵਾਇਆ ਗਿਆ ਹੈ ਤੇ ਉਧਰ ਪੁਲਿਸ ਨੇ ਬਦਮਾਸ਼ ਨੂੰ ਗ੍ਰਿਫਤਾਰ ਕਰ ਲਿਆ। ਲੁਧਿਆਣਾ ਦੇ ਵਿੱਚ ਟਿੱਬਾ ਰੋਡ ਤੇ ਇੱਕ ਫੈਕਟਰੀ ਮਾਲਕ ਤੇ ਉਸਦੇ ਕਰਮਚਾਰੀ ਨੇ ਕਟਰ ਨਾਲ ਹਮਲਾ ਕਰ ਦਿੱਤਾ। ਫੈਕਟਰੀ ਮਾਲਕ ਦੇ ਦੋਨੋਂ ਬਾਹਾਂ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਈਆਂ। ਗਨੀਮਤ ਰਹੀ ਕਿ ਸਮੇਂ ਅਨੁਸਾਰ ਕਟਰ ਉਸਦੇ ਹੱਥਾਂ ਤੋਂ ਖੋਹ ਲਿਆ ਗਿਆ, ਨਹੀਂ ਤਾਂ ਆਰੋਪੀ ਫੈਕਟਰੀ ਮਾਲਕ ਦੇ ਦੋਨੋਂ ਹੱਥ ਕੱਟ ਦਿੰਦਾ। ਫੈਕਟਰੀ ਮਾਲਕ ਦੀ ਹਾਲਤ ਗੰਭੀਰ ਹੈ ਤੇ ਉਸ ਨੂੰ ਸੀਐਮਸੀ ਭਰਤੀ ਕਰਵਾਇਆ ਗਿਆ ਹੈ ਤੇ ਉਧਰ ਪੁਲਿਸ ਨੇ ਬਦਮਾਸ਼ ਨੂੰ ਗ੍ਰਿਫਤਾਰ ਕਰ ਲਿਆ। ਲੁਧਿਆਣਾ ਦੇ ਵਿੱਚ ਟਿੱਬਾ ਰੋਡ ਤੇ ਇੱਕ ਫੈਕਟਰੀ ਮਾਲਕ ਤੇ ਉਸਦੇ ਕਰਮਚਾਰੀ ਨੇ ਕਟਰ ਨਾਲ ਹਮਲਾ ਕਰ ਦਿੱਤਾ। ਫੈਕਟਰੀ ਮਾਲਕ ਦੇ ਦੋਨੋਂ ਬਾਹਾਂ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਈਆਂ। ਗਨੀਮਤ ਰਹੀ ਕਿ ਸਮੇਂ ਅਨੁਸਾਰ ਕਟਰ ਉਸਦੇ ਹੱਥਾਂ ਤੋਂ ਖੋਹ ਲਿਆ ਗਿਆ, ਨਹੀਂ ਤਾਂ ਆਰੋਪੀ ਫੈਕਟਰੀ ਮਾਲਕ ਦੇ ਦੋਨੋਂ ਹੱਥ ਕੱਟ ਦਿੰਦਾ। ਫੈਕਟਰੀ ਮਾਲਕ ਦੀ ਹਾਲਤ ਗੰਭੀਰ ਹੈ ਤੇ ਉਸ ਨੂੰ ਸੀਐਮਸੀ ਭਰਤੀ ਕਰਵਾਇਆ ਗਿਆ ਹੈ ਤੇ ਉਧਰ ਪੁਲਿਸ ਨੇ ਬਦਮਾਸ਼ ਨੂੰ ਗ੍ਰਿਫਤਾਰ ਕਰ ਲਿਆ। ਲੁਧਿਆਣਾ ਦੇ ਵਿੱਚ ਟਿੱਬਾ ਰੋਡ ਤੇ ਇੱਕ ਫੈਕਟਰੀ ਮਾਲਕ ਤੇ ਉਸਦੇ ਕਰਮਚਾਰੀ ਨੇ ਕਟਰ ਨਾਲ ਹਮਲਾ ਕਰ ਦਿੱਤਾ। ਫੈਕਟਰੀ ਮਾਲਕ ਦੇ ਦੋਨੋਂ ਬਾਹਾਂ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਈਆਂ। ਗਨੀਮਤ ਰਹੀ ਕਿ ਸਮੇਂ ਅਨੁਸਾਰ ਕਟਰ ਉਸਦੇ ਹੱਥਾਂ ਤੋਂ ਖੋਹ ਲਿਆ ਗਿਆ, ਨਹੀਂ ਤਾਂ ਆਰੋਪੀ ਫੈਕਟਰੀ ਮਾਲਕ ਦੇ ਦੋਨੋਂ ਹੱਥ ਕੱਟ ਦਿੰਦਾ। ਫੈਕਟਰੀ ਮਾਲਕ ਦੀ ਹਾਲਤ ਗੰਭੀਰ ਹੈ ਤੇ ਉਸ ਨੂੰ ਸੀਐਮਸੀ ਭਰਤੀ ਕਰਵਾਇਆ ਗਿਆ ਹੈ ਤੇ ਉਧਰ ਪੁਲਿਸ ਨੇ ਬਦਮਾਸ਼ ਨੂੰ ਗ੍ਰਿਫਤਾਰ ਕਰ ਲਿਆ। ਲੁਧਿਆਣਾ ਦੇ ਵਿੱਚ ਟਿੱਬਾ ਰੋਡ ਤੇ ਇੱਕ ਫੈਕਟਰੀ ਮਾਲਕ ਤੇ ਉਸਦੇ ਕਰਮਚਾਰੀ ਨੇ ਕਟਰ ਨਾਲ ਹਮਲਾ ਕਰ ਦਿੱਤਾ। ਫੈਕਟਰੀ ਮਾਲਕ ਦੇ ਦੋਨੋਂ ਬਾਹਾਂ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਈਆਂ। ਗਨੀਮਤ ਰਹੀ ਕਿ ਸਮੇਂ ਅਨੁਸਾਰ ਕਟਰ ਉਸਦੇ ਹੱਥਾਂ ਤੋਂ ਖੋਹ ਲਿਆ ਗਿਆ, ਨਹੀਂ ਤਾਂ ਆਰੋਪੀ ਫੈਕਟਰੀ ਮਾਲਕ ਦੇ ਦੋਨੋਂ ਹੱਥ ਕੱਟ ਦਿੰਦਾ। ਫੈਕਟਰੀ ਮਾਲਕ ਦੀ ਹਾਲਤ ਗੰਭੀਰ ਹੈ ਤੇ ਉਸ ਨੂੰ ਸੀਐਮਸੀ ਭਰਤੀ ਕਰਵਾਇਆ ਗਿਆ ਹੈ ਤੇ ਉਧਰ ਪੁਲਿਸ ਨੇ ਬਦਮਾਸ਼ ਨੂੰ ਗ੍ਰਿਫਤਾਰ ਕਰ ਲਿਆ। ਲੁਧਿਆਣਾ ਦੇ ਵਿੱਚ ਟਿੱਬਾ ਰੋਡ ਤੇ ਇੱਕ ਫੈਕਟਰੀ ਮਾਲਕ ਤੇ ਉਸਦੇ ਕਰਮਚਾਰੀ ਨੇ ਕਟਰ ਨਾਲ ਹਮਲਾ ਕਰ ਦਿੱਤਾ। ਫੈਕਟਰੀ ਮਾਲਕ ਦੇ ਦੋਨੋਂ ਬਾਹਾਂ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਈਆਂ। ਗਨੀਮਤ ਰਹੀ ਕਿ ਸਮੇਂ ਅਨੁਸਾਰ ਕਟਰ ਉਸਦੇ ਹੱਥਾਂ ਤੋਂ ਖੋਹ ਲਿਆ ਗਿਆ, ਨਹੀਂ ਤਾਂ ਆਰੋਪੀ ਫੈਕਟਰੀ ਮਾਲਕ ਦੇ ਦੋਨੋਂ ਹੱਥ ਕੱਟ ਦਿੰਦਾ। ਫੈਕਟਰੀ ਮਾਲਕ ਦੀ ਹਾਲਤ ਗੰਭੀਰ ਹੈ ਤੇ ਉਸ ਨੂੰ ਸੀਐਮਸੀ ਭਰਤੀ ਕਰਵਾਇਆ ਗਿਆ ਹੈ ਤੇ ਉਧਰ ਪੁਲਿਸ ਨੇ ਬਦਮਾਸ਼ ਨੂੰ ਗ੍ਰਿਫਤਾਰ ਕਰ ਲਿਆ। ਲੁਧਿਆਣਾ ਦੇ ਵਿੱਚ ਟਿੱਬਾ ਰੋਡ ਤੇ ਇੱਕ ਫੈਕਟਰੀ ਮਾਲਕ ਤੇ ਉਸਦੇ ਕਰਮਚਾਰੀ ਨੇ ਕਟਰ ਨਾਲ ਹਮਲਾ ਕਰ ਦਿੱਤਾ। ਫੈਕਟਰੀ ਮਾਲਕ ਦੇ ਦੋਨੋਂ ਬਾਹਾਂ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਈਆਂ। ਗਨੀਮਤ ਰਹੀ ਕਿ ਸਮੇਂ ਅਨੁਸਾਰ ਕਟਰ ਉਸਦੇ ਹੱਥਾਂ ਤੋਂ ਖੋਹ ਲਿਆ ਗਿਆ, ਨਹੀਂ ਤਾਂ ਆਰੋਪੀ ਫੈਕਟਰੀ ਮਾਲਕ ਦੇ ਦੋਨੋਂ ਹੱਥ ਕੱਟ ਦਿੰਦਾ। ਫੈਕਟਰੀ ਮਾਲਕ ਦੀ ਹਾਲਤ ਗੰਭੀਰ ਹੈ ਤੇ ਉਸ ਨੂੰ ਸੀਐਮਸੀ ਭਰਤੀ ਕਰਵਾਇਆ ਗਿਆ ਹੈ ਤੇ ਉਧਰ ਪੁਲਿਸ ਨੇ ਬਦਮਾਸ਼ ਨੂੰ ਗ੍ਰਿਫਤਾਰ ਕਰ ਲਿਆ। ਲੁਧਿਆਣਾ ਦੇ ਵਿੱਚ ਟਿੱਬਾ ਰੋਡ ਤੇ ਇੱਕ ਫੈਕਟਰੀ ਮਾਲਕ ਤੇ ਉਸਦੇ ਕਰਮਚਾਰੀ ਨੇ ਕਟਰ ਨਾਲ ਹਮਲਾ ਕਰ ਦਿੱਤਾ। ਫੈਕਟਰੀ ਮਾਲਕ ਦੇ ਦੋਨੋਂ ਬਾਹਾਂ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਈਆਂ। ਗਨੀਮਤ ਰਹੀ ਕਿ ਸਮੇਂ ਅਨੁਸਾਰ ਕਟਰ ਉਸਦੇ ਹੱਥਾਂ ਤੋਂ ਖੋਹ ਲਿਆ ਗਿਆ, ਨਹੀਂ ਤਾਂ ਆਰੋਪੀ ਫੈਕਟਰੀ ਮਾਲਕ ਦੇ ਦੋਨੋਂ ਹੱਥ ਕੱਟ ਦਿੰਦਾ। ਫੈਕਟਰੀ ਮਾਲਕ ਦੀ ਹਾਲਤ ਗੰਭੀਰ ਹੈ ਤੇ ਉਸ ਨੂੰ ਸੀਐਮਸੀ ਭਰਤੀ ਕਰਵਾਇਆ ਗਿਆ ਹੈ ਤੇ ਉਧਰ ਪੁਲਿਸ ਨੇ ਬਦਮਾਸ਼ ਨੂੰ ਗ੍ਰਿਫਤਾਰ ਕਰ ਲਿਆ। City home news ਲਈ ਅਮਿਤ ਥਾਪਰ ਦੀ ਰਿਪੋਰਟ।